ਨਗਰ ਕੌਂਸਲ ਮੁਰਦਾਬਾਦ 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 ਨਾਇਕ ਪ੍ਰਧਾਨ ਮੁਰਦਾਬਾਦ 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 ਜ਼ਿੰਮੇਵਾਰ ਅਧਿਕਾਰੀ ਮੁਰਦਾਬਾਦ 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 ਸ਼ਹਿਰ ਨੂੰ ਨਰਕ ਬਣਾਉਣ ਵਾਲੇ ਮੁਰਦਾਬਾਦ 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 ਇਹ ਕਹਿਣ ਨੂੰ ਤਾਂ ਜੀ ਦਫ਼ਤਰ ਨਗਰ ਕੌਂਸਲ ਆ ਪਰ ਇਹ ਚਿੱਟਾ ਹਾਥੀਆ ਇਹ ਬੰਦ ਪਿਆ ਵੀ ਸ਼ਹਿਰਨ ਕਰੋੜਾ ਰੁਪਈਆ ਚ ਪੈਂਦਾ ਤੇ ਬੰਦ ਕਰਨ ਦਾ ਜਿਹੜਾ ਸਭ ਤੋਂ ਵੱਡਾ ਸਾਡਾ ਮੁੱਦਾ ਉਹ ਸਾਰੇ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਸਿਵਰੇਜ ਦਾ ਤੇ ਨਿਕਾਸ ਦਾ ਮੁੱਦਾ ਜਿਹੜਾ ਕਿਉਂਕਿ ਮਹੀਨਾ ਡੇਢ ਹੋ ਗਿਆ ਜੀ ਸਾਨੂੰ ਰੋਲਾ ਪਾਉਂਦੇ ਨੂੰ ਵੀ ਸ਼ਹਿਰ ਪਹਿਲਾਂ ਹੀ ਨਰਕ ਦੀ ਹਾਲਤ ਦੇ ਵਿੱਚ ਹੈ ਪਾਣੀ ਲੰਘ ਨਹੀਂ ਰਿਹਾ ਸੀਵਰੇਜ ਚੋਕ ਆ ਪਰ ਪ੍ਰਧਾਨ ਜੀ ਦੇ ਕੰਨ ਤੇ ਜੂ ਨਹੀਂ ਸਰਕੀ ਫੇਰ 30 ਤਰੀਕ ਨੂੰ ਇੱਕ ਵਾਰੀ ਇਹਨਾਂ ਕੋਲੇ ਪਹੁੰਚਦਾ ਗਿਆ ਸੀਗਾ 77 ਲੱਖ ਦੇ ਬਜਟ ਦਾ ਕਿ ਆਪਾਂ ਜਿਹੜਾ ਮੇਨ ਏਰੀਆ ਲੱਕੜ ਕੰਡੇ ਕੋਲੇ ਉਹ ਸਾਫ਼ ਕਰਾ ਲਿਆ ਜਾਵੇ ਉਹ ਮੁੰਡਾ ਵਾਪਸ ਭੇਜਤਾ ਕਹਿੰਦੇ ਜੀ ਸਲਾਹ ਕਰਾਂਗੇ ਫਿਰ 10-12 ਦਿਨ ਇਹਨਾਂ ਨੂੰ ਸਲਾਹ ਨੂੰ ਟੱਪ ਗਏ ਉਸ ਤੋਂ ਬਾਅਦ 10 ਦਿਨਾਂ ਦੇ ਵਿੱਚ ਹੀ ਉਹ ਜਿਹੜਾ 70 ਲੱਖ ਸੀ ਉਹ 90 ਲੱਖ ਦੇ ਕਰੀਬ 99.32 ਲੱਖ ਦੇ ਜਿਹੜਾ ਹੈਗਾ ਉਹ ਰਕਮ ਦਾ ਇਹਨਾਂ ਨੇ ਪਾਸ ਕਰਨ ਵਾਸਤੇ ਮੀਟਿੰਗ ਰੱਖ ਲਈ ਪਿਛਲੇ ਦਿਨੀ ਉਹ ਬਿਲਕੁਲ ਸਾਰੇ ਜਿਹੜੇ ਸੰਬੰਧਿਤ ਜਿਨ੍ਹਾਂ ਦੇ ਬਾੜਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਸੀ ਉਹ ਤੇ ਹੋਰ ਕਾਉਂਸਲਰ ਸਾਹਿਬ ਮੀਂਹ ਪੈਂਦੇ 'ਚ ਵੀ ਆਏ ਬੈਠੇ ਸੀ ਪਰ ਸਿਰਫ بارش ਦਾ ਬਹਾਨਾ ਬਣਾ ਕੇ ਘਰੋਂ ਬੈਠਿਆਂ ਨੇ ਬੈੱਡਰੂਮ 'ਚੋਂ ਆਪਦੇ 'ਚੋਂ ਮੈਸੇਜ ਕਰਤਾ ਜੀ ਵੀ ਬਾਰਿਸ਼ ਆ ਤੇ ਇਸ ਕਰਕੇ ਮੌਸਮ ਖਰਾਬ ਹੈ ਤੇ ਆਪਾਂ ਨਹੀਂ ਰੱਖਣਾ ਕਾਉਂਸਲਰ ਜਿਹੜੇ ਪੈਦਲ ਆਉਣ ਵਾਲੇ ਤੇ ਇਵਨ ਕਿ ਲੇਡੀਜ਼ ਕਾਉਂਸਲਰ ਵੀ ਉਹ ਸਾਰੇ ਪਹੁੰਚੇ ਵੀ ਸੀ ਬਿਨਾਂ ਕਿਸੇ ਦੀ ਸਲਾਹ ਤੋਂ ਬਿਨਾਂ ਕਿਸੇ ਗੱਲਬਾਤ ਤੋਂ ਬਿਨਾਂ ਠੋਸ ਕారణ ਤੋਂ ਉਹ ਮੀਟਿੰਗ ਜਿਹੜੀ ਕੈਨਸਲ ਕਰਤੀ ਕੰਮ ਵਿੱਚ ਰਹਿ ਗਿਆ ਅੱਦੋ ਵੱਦ ਸੀਜ਼ਨ ਸਾਡਾ ਲੰਘ ਚੁੱਕਿਆ ਇਹ ਹਜੇ ਮੀਟਿੰਗ ਰੱਖ ਵੀ ਲਈ ਜਾਵੇ ਭਾਵੇਂ ਅੱਜ ਦੇ ਤਾਂ ਵੀ 4-5 ਦਿਨਾਂ ਦਾ ਕਾਗਜ਼ੀ ਪ੍ਰੋਸੈਸ ਹੁੰਦਾ ਤੇ ਕੰਮ ਹੋਣ ਤੇ ਜਿਹੜਾ ਟਾਈਮ ਲੱਗਣਾ ਉਹ ਜਿਹੜਾ ਸ਼ਹਿਰ ਦਾ ਸੀਵਰੇਜ ਸਾਫ਼ ਸਾਨੂੰ ਕਰਾਉਣਾ ਹੀ ਪੈਣਾ ਪਰ ਜੇ ਟਾਈਮ ਰਿੰਦੇਆ ਕਰਾ ਲਿਆ ਜਾਂਦਾ ਤੇ ਆ ਨਰਕ ਨਹੀਂ ਬਾਨਾ ਸੀ ਲੋਕਾਂ ਦੇ ਘਰ ਨਾਲ ਢੈਂਦੇ ਸਲਾਬ ਨਾਲ ਤੇ ਜਿਹੜੀਆਂ ਬਿਮਾਰੀਆਂ ਸਿਹਤ ਮਹਿਕਮੇ 'ਚ ਜਾ ਕੇ ਦੇਖੋ ਹਸਪਤਾਲਾਂ 'ਚ ਹੈਜਾ ਮਲੇਰੀਆ ਡੇਂਗੂ ਇੰਨਾ ਕ ਜਿਆਦਾ ਫੈਲਿਆ ਪਿਆ ਉਹਦੀ ਜਿਹੜੀ ਦੇਣ ਆ ਉਹ ਨਗਰ ਕੌਂਸਲ ਦੀ ਦੇਣ ਆ ਜੀ ਸ਼ਹਿਰ ਕੋੜੂਪੁਰੇ ਨੂੰ ਇਸ ਤੋਂ ਬਿਨਾ ਜਿੰਨੀ ਇੱਥੇ ਭ੍ਰਸ਼ਟਾਚਾਰ ਹੋ ਰਿਹਾ ਤੁਹਾਡੇ ਸਾਹਮਣੇ ਡੇਢ-ਡੇਢ ਫੁੱਟ ਪਾਣੀ ਨਗਰ ਕੌਂਸਲ ਦੇ ਪਾਰਕ 'ਚ ਖੜਾ ਸਭ ਤੋਂ ਪਹਿਲਾਂ ਤੁਹਾਨੂੰ ਪਾਰਕ ਨੂੰ ਡੰਪ ਬਣਾ ਦਿੱਤਾ ਗਿਆ ਕੂੜੇ ਦਾ ਤੇ ਉਹ ਗਲ ਰਿਹਾ ਸਮਾਨ ਉਹ ਵਰਤੋਂ 'ਚ ਨਹੀਂ ਲਿਆਂਦਾ ਜਾ ਰਿਹਾ ਇਸ ਕਰਕੇ ਲਿਖਤੀ ਸ਼ਿਕਾਇਤਾਂ ਬੇਨਤੀਆਂ ਜ਼ੁਬਾਨੀ ਤੌਰ ਤੇ ਪ੍ਰੈਸ ਦੇ ਮਾਧਮ ਰਾਈ ਅਸੀਂ ਕੋਈ ਥਾਂ ਵੀ ਛੱਡੀ ਨਹੀਂ ਡੀਸੀ ਨੂੰ ਬੇਨਤੀ ਪੱਤਰ ਸਪੀਕਰ ਸਾਹਿਬ ਨੂੰ ਬੇਨਤੀ ਪੱਤਰ ਕਰਨਾ ਆਖਰ ਨੂੰ ਆ ਕੇ ਨਗਰ ਕੌਂਸਲ ਨੇ ਹੁੰਦਾ ਤੇ ਨਗਰ ਕੌਂਸਲ ਦੀ ਸਾਰੀ ਕਮਾਂਡ ਜਿਹੜੀ ਆ ਉਹ ਡਿਸਕਵਾਲਿਫਾਈ ਪ੍ਰਧਾਨ ਸਾਹਿਬ ਦੇ ਹੱਥ 'ਚ ਆ ਉਹ ਪਤਾ ਨਹੀਂ ਕਿਉਂ ਕੁਰਸੀ ਨੂੰ ਜੱਫਾ ਮਾਰ ਕੇ ਬੈਠੇ ਆ ਨਾ ਤਾਂ ਉਹ ਕੰਮ ਕਰਦੇ ਆ ਨਾ ਕਰਨ ਦਿੰਦੇ ਆ ਸਾਰੇ ਮੁਲਾਜ਼ਮਾਂ ਨੂੰ ਕਿਹਾ ਵਾ ਹੁੰਦਾ ਨਾ ਜਿਵੇਂ ਕਿ ਫੋਨ ਆਪਦੇ ਬੰਦ ਰੱਖਣੇ ਆ ਕਿਸੇ ਕਰਮਚਾਰੀ ਦਾ ਇੱਥੇ ਤੁਸੀਂ ਨੰਬਰ ਦਿਖਾ ਦਿਓ ਕੰਧ ਤੇ ਜੋ ਸਰਕਾਰ ਦੀਆਂ ਹਦਾਇਤਾਂ ਅਸੀਂ ਗਰੁੱਪ ਦੇ ਵਿੱਚ ਜਿਹੜਾ ਨਗਰ ਕੌਂਸਲ ਦਾ ਸਰਕਾਰੀ ਗਰੁੱਪ ਸੀ ਜਿਹਦੇ 'ਚ ਕਾਉਂਸਲਰ ਸਾਹਿਬਾਨ ਸੀਗੇ ਕੁਝ ਜ਼ਿੰਮੇਵਾਰ ਮੁਲਾਜ਼ਮ ਸੀ ਜਿੰਨਾਂ ਤੱਕ ਜ਼ਿਆਦਾ ਜਿਹੜਾ ਕੰਮ ਪੈਂਦਾ ਮੁੱਢਲਾ ਉਹ ਗਰੁੱਪ ਦੇ ਵਿੱਚ ਅਸੀਂ ਬੇਨਤੀ ਸ਼ੁਰੂ ਕਰੀ ਉਹਦੇ ਵਿੱਚ ਫੋਟੋ ਪਾਉਣੀਆਂ ਸ਼ੁਰੂ ਕਰੀਆਂ ਉਹ ਪ੍ਰਧਾਨ ਜੀ ਨੂੰ ਸੁਖਾ ਨਹੀਂ ਤੇ ਉਹ ਗਰੁੱਪ ਦੇ ਵਿੱਚੋਂ ਆਪ ਦੇ ਜਿਹੜੇ ਚਹੇਤੇ ਐਮਸੀ ਤੇ ਆਪ ਖੁਦ ਤੇ ਮਲਾਜ਼ਮ ਉਹ ਸਾਰੇ ਰਿਮੂਵ ਕਰ ਦਿੱਤੇ ਗਏ ਕਿ ਤਾਂਕਿ ਜਿਹੜਾ ਗਰੁੱਪ ਰਾਹੀਂ ਕੋਈ ਆਵਾਜ਼ ਪਹੁੰਚਦੀ ਆ ਉਹ ਵੀ ਪਹੁੰਚੇ ਨਾ ਇਸ ਕਰਕੇ ਜਿੰਨਾ ਚਿਰ ਹੁਣ ਇਸ ਕਾਰਜ ਸ਼ੁਰੂ ਨਹੀਂ ਹੁੰਦੇ ਅਸੀਂ ਦਿਨ ਰਾਤ ਇੱਥੇ ਧਰਨਾ ਦੇਵਾਂਗੇ ਇਹਦਾ ਸ਼ਹਿਰ ਨੂੰ ਕੋਈ ਲਾਭ ਨਹੀਂ ਤਾਂ ਕਿ ਇਹ ਧਰਨਾ ਜਿਹੜਾ ਇਹ ਸਭ ਤੋਂ ਮੇਨ ਮੁੱਦਾ ਜਿਹੜਾ ਹੈਗਾ ਨਾਲ ਲੋਕਾਂ ਨੂੰ ਸੱਚ ਤੇ ਅਸਲੀਅਤ ਪਤਾ ਲੱਗੇ ਕਿ ਪ੍ਰੋਬਲਮ ਕਿੱਥੇ ਆ ਅਸੀਂ ਤਾਂ ਇਸ ਹੱਦ ਤੱਕ ਪੀੜਤ ਆ ਜੀ ਕਿ ਸਫਾਈ ਕਰਮਚਾਰੀ ਸਾਡੇ ਕਹਿਨ ਤੇ ਨਹੀਂ ਲਾਏ ਜਾਂਦੇ ਸਫਾਈ ਕਰਮਚਾਰੀਆਂ ਨੂੰ ਜੇ ਇੱਕ ਦਿਨ ਪਹਿਲਾਂ ਕਹਿ ਕੇ ਜਾਂਦੇ ਆ ਕਿ ਕੱਲ ਨੂੰ ਤੁਸੀਂ ਸਫਾਈ ਕਰਨੀ ਆ ਫਰਜ ਕਰੋ ਵਾਰਡ ਨੰਬਰ 4 ਚ ਕਰਨੀ ਆ ਸਵੇਰੇ ਐਮ ਸੀ ਤੇ ਪਤਵੰਤੇ ਉਡੀਕ ਰਹੇ ਹੁੰਦੇ ਜਿਵੇਂ ਕਲਾਸ 1 ਅਫਸਰ ਨੇ ਆਉਣਾ ਹੁੰਦਾ ਪਰ ਫੋਨ ਬੰਦ ਮਿਲਦੇ ਆ ਦੁਬਾਰਾ ਜੇ ਉਹਨਾਂ ਨੂੰ ਮਿਲੀਏ ਵੀ ਤੁਸੀਂ ਭਾਈ ਸਾਡੇ ਕਹੇ ਤੇ ਆਏ ਨਹੀਂ ਕਹਿੰਨਗੇ ਜੀ ਪ੍ਰਧਾਨ ਜੀ ਨੇ ਰੋਕ ਲਿਆ ਅੱਜ ਤੱਕ ਨਾ ਪ੍ਰਧਾਨ ਨਾ ਪ੍ਰਧਾਨ ਦੇ ਇੱਕ ਦੋ ਫੀਲੇ ਆ ਉਹਨਾਂ ਨੇ ਕਦੇ ਜਵਾਬ ਦਿੱਤਾ ਸਾਨੂੰ ਕਿ ਅਸੀਂ ਕਿਉਂ ਰੋਕਿਆ ਤੇ ਅਣਮਿੱਥੇ ਸਮੇਂ ਲਈ ਜਿੰਨਾ ਚਿਰ ਕਾਰਜ ਸ਼ੁਰੂ ਨਹੀਂ ਹੁੰਦੇ ਅਸੀਂ ਧਰਨਾ ਉਹਨਾਂ ਤੇ ਦੇਵਾਂਗੇ ਨਾ ਹੋਊਗਾ ਜੀ ਤਾਂ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ ਕੋਈ ਵੀ ਇਸ ਗੱਲ ਦੀ ਜੋ ਕੋਈ ਮਾੜਾ ਅਫੈਕਟ ਮਾੜਾ ਪ੍ਰਭਾਵ ਜੇ ਪੈਂਦਾ ਉਹਦਾ ਜ਼ਿੰਮੇਵਾਰ ਪ੍ਰਧਾਨ ਨਗਰ ਕੌਂਸਲ ਹੋਊਗਾ ਅਸੀਂ ਰੋਜ਼ ਪ੍ਰਧਾਨ ਨੂੰ ਫੋਨ ਵੀ ਕਰਦੇ ਆ ਇੱਕ 28 ਮਲਾਜ਼ਮ ਸੀ ਜਿਹੜੇ ਕੱਚੇ ਲੱਗੇ ਉਹ ਵਿਚਾਰੇ ਮੀਂਹ ਚ ਪੈਂਦੇ ਐਤਵਾਰ ਵੀ ਹਾਲਾਂਕਿ ਛੁੱਟੀ ਹੁੰਦੀ ਆ ਉਹਨਾਂ ਤੋਂ ਕੰਮ ਲੈ ਰਹੇ ਸੀਗੇ ਉਹਨਾਂ ਨੂੰ ਇਹ ਸਜ਼ਾ ਮਿਲੀ ਵੀ ਉਹਨਾਂ ਦਾ ਚੈੱਕ ਤੇ ਈਓ ਸਾਹਿਬ ਕਰਗੋ ਨੇ ਚੈੱਕ ਨਹੀਂ ਕੀਤਾ ਅੱਜ ਹਾਰ ਕੇ ਉਹਨਾਂ ਦਾ ਚੈੱਕ ਅਸੀਂ ਪਾਸ ਕਰਵਾ ਕੇ ਉਹਨਾਂ ਨੂੰ ਹੜਤਾਲ ਤੋਂ ਉਠਾਇਆ ਭਈਓ ਕੰਮ ਕਰ ਲੈਣ ਇਹੋ ਜਿਹਾ ਪ੍ਰਧਾਨ ਆ ਵੇਖੋ ਜਿਹੜਾ ਬੰਦੇ ਕੋਲੇ 7 ਦਿਨ ਚੱਕ ਘਰੇ ਰੱਖ ਕੇ ਆਏ ਆ ਇੱਕ ਮਾੜੇ ਸਾਈਨ ਕਰਨ ਦਾ ਟਾਈਮ ਨਹੀਂਗਾ ਉਹ ਸ਼ਹਿਰ ਆਸਤੇ ਕੀ ਕਰ ਸਕਦਾ ਬਾਕੀ ਦੂਜਿਆਂ ਤੇ ਇਲਜ਼ਾਮ ਲਾ ਦਿੰਨੇ ਆ ਆਪਾਂ ਫੋਗਿੰਗ ਮਸ਼ੀਨਾ ਸਾਰਾ ਇਹਨਾਂ ਨੂੰ ਮੇਨਟੇਨ ਕਿਨੇ ਕਰਨਾ ਆਪੇ ਕੋਲ ਆ ਗਈ ਮੰਨ ਲਓ ਖਰਾਬ ਹੋ ਗਈ ਉਹ ਤਾਂ ਆਪਾਂ ਕਰਨਾ ਨਾ ਅਧਿਕਾਰੀ ਧਿਆਨ ਦਿੰਦੇ ਆ ਜਦੋਂ ਵੀ ਕੰਮ ਹੁੰਦਾ ਜ਼ਰੂਰੀ ਪੈ ਜਾਂਦਾ ਸਾਨੂੰ ਇੱਕੀ ਕਾਉਂਸਲਰ ਨੂੰ ਇੱਕੀ ਜਵਾਬ ਮਿਲਦਾ ਜੀ ਖਰਾਬ ਹੋ ਗਈ ਜੀ ਠੀਕ ਕੌਣ ਕਰਾਊਗਾ ਅਸੀਂ ਆਪਣਾ ਐਸਟੀਪੀ ਪਲਾਟ ਚਲਾਉਣਾ ਸੀਗਾ ਉਧਰ ਪਾਣੀ ਖੜਦਾ ਬੱਸ ਸਟੈਂਡ ਤੇ ਕਿੰਨਾ ਜਦੋਂ ਉੱਥੇ ਅਸੀਂ ਆਪ ਗਏ ਉੱਥੇ ਵੇਖਿਆ ਵੀ ਜਿਹੜਾ ਉਹ ਮਸ਼ੀਨ ਮੇਨ ਜਿੱਥੋਂ ਪਾਣੀ ਕੱਢਣਾ ਹੁੰਦਾ ਉਹ ਖਰਾਬ ਪਈ ਆ ਜਦੋਂ ਅਸੀਂ ਫੋਨ ਲਾਇਆ ਮੁਕਸਰ ਰੋਡ ਤੇ ਦੁਕਾਨ ਆ ਉਹ ਕਹਿੰਦਾ ਜੀ ਮੇਰਾ 2300 ਰੁਪਿਆ ਬਕਾਇਆ ਇਹੋ ਜਿਹੀਆਂ ਚੀਜ਼ਾਂ ਨੂੰ ਕੌਣ ਧਿਆਨ ਚ ਕਰੂ ਦੂਜੀਆਂ ਸਾਰੀਆਂ ਜਿੱਥੋਂ ਆਏ ਲੈਣੇ ਆ ਬਿੱਲ ਕੱਟਨੇ ਆ ਕਿ ਠੇਕੇਦਾਰ ਦੇ ਉਹ ਮੈਟੋਮੈਟੀ ਆਰੇ ਤੇ ਬੈਠੇ ਕੱਟ ਦਿੰਦੇ ਆ ਜਿਹੜਾ ਕੰਮ ਸ਼ਹਿਰ ਦਾ ਉਹਦੇ ਵੱਲ ਕੋਈ ਧਿਆਨ ਨਹੀਂਗਾ ਮੈਂ ਤਾਂ 5 ਮਿੰਟ ਤੋਂ ਹਾਊਸ 'ਚ ਬਹਿਣ ਲੱਗਾ ਸੀ ਹਾਊਸ 'ਚ ਨਾ ਕੋਈ ਡਿਸਪਲਿਨ ਹੈ ਮੈਂ ਕਹਿੰਦਾ ਵੀ ਜਿਹੜੇ ਨਾਲ ਐਮਸੀਓ ਉਹ ਵੀ ਸਕੇ ਨਹੀਂ ਉਹ ਵੀ ਇੱਕ ਜੁੜ ਤਾਂ ਬਾਰੋਂ ਬਾਰ ਹੋਈਆਂ ਕੰਮ ਆਸਤੇ ਕੋਈ ਨਹੀਂ ਜਿੰਨੇ ਕਦ ਦਵਾਰ ਐਮਸੀ ਸਾਰੇ ਦੇਖ ਲਓ ਤੁਸੀਂ ਉਹ ਮੱਲੇ ਦੇ ਆ ਸਾਰਾ ਮੱਲਾ ਡੁੱਬਿਆ ਪਿਆ ਜੈਟਿੰਗ ਮਸ਼ੀਨ ਦਾ ਸਪੀਕਰ ਸਾਹਮਣੇ ਇੰਨਾ ਮਸ਼ੀਨਰੀ ਲਾ ਕੇ ਦੇਤੀ ਫੰਡ ਲਾ ਕੇ ਦੇ ਤਾਂ ਸਾਡੇ ਕੋਲ ਜੈਟਿੰਗ ਮਸ਼ੀਨ ਠੀਕ ਨਹੀਂ ਕਰਾਈਗੀ 2 ਮਹੀਨੇ ਹੋ ਗਏ ਪਰसों ਮੈਂ ਕੰਮ ਕਰਾ ਰਿਆ ਸੀ ਵਾਰ ਨੰਬਰ 6 ਦੇ ਵਿੱਚ ਉਹ ਜੈਟਿੰਗ ਮਸ਼ੀਨ ਦਾ ਉਹ ਨਟ ਫ੍ਰੀ ਹੋ ਗਿਆ ਉਧਰ ਪਲਾਸਨਾ ਕਰਦੇ ਰਹੇ ਪਰ ਨਹੀਂ ਹਾਲ ਹਾਲ ਹੋਵੇ ਤਾਂ ਉਵੇਂ ਹੀ ਆ ਲਾਈਟਾਂ ਦਾ ਬੁਰਾ ਹਾਲ ਹੈ ਫੂਰ ਮਸ਼ੀਨ ਲੈ ਕੇ ਆਂਦੀ ਉਹਨਾਂ ਚਲਾਈ ਇਹਨਾਂ ਨੇ 95 ਲੱਖ ਦੀ ਸ਼ੱਕਰ ਮਸ਼ੀਨ ਲੈ ਸਪੀਕਰ ਸਾਹਮਣੇ ਉਹ ਫਿਰਡੇ ਖੜੀ ਆ ਡਰਾਈਵਰ ਨਹੀਂ ਮਿਲੇ ਇਹਨਾਂ ਨੂੰ ਹੋਰ ਸੁੱਕੀ ਕਰੀਏ ਜੀ ਇਹ ਤੂੰ ਬੈਟਰ ਫਿਰ ਮੰਦਰਵੇਂ ਇਹ ਆਪਾਂ ਸ਼ਹਿਰ ਵਾਸੀ ਕਿਉਂ ਦੇ ਰਹੇ ਆ 78 ਲੱਖ ਰੁਪਏ ਮਹੀਨੇ ਦਾ ਬਈ ਨਗਰ ਕੌਂਸਲ ਨੂੰ ਉਹਦਾ ਕੀ ਫਾਇਦਾ ਕੀ ਚੱਕਰ ਕੀ ਇਹ ਦੂਜੀ ਗੱਲ ਸਤੋਂ ਨੂੰ ਮੈਂਗਲ ਦੱਸਦਾ ਮੈਂ 150 ਬੰਦਾ ਆਪਾਂ ਲਾਤਾ ਪਹਿਲਾਂ ਆਪਾਂ ਨੂੰ ਮਿਹਨਤ ਪਾਵਰ ਰਹਿਣੀ ਸੀ ਹੁਣ ਤਾਂ ਉਹ ਵੀ ਆ ਮਸ਼ੀਨਰੀ ਵੀ ਆ ਫੇ ਵੀ ਸ਼ਹਿਰ ਦਾ ਇਹ ਹਾਲ ਕਿਤਾ ਬਈ ਸੋਚੀ ਸਮਝੀ ਸਾਹਿਬ ਜਾਂ ਤਾਂ ਇਹ ਰਾਜਨੀਤੀ ਕਰ ਰਹੀ ਹੈ ਵੀ ਬਸ ਸ਼ਹਿਰ ਨੂੰ ਜਿਵੇਂ ਕਿ ਉਹਨੇ ਕਿਹਾ ਡੋਬੀਏ ਬਸ